ਹੈਲੋ ਗਾਇਸ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਅੱਜ ਦੇ ਬਲੌਗ 'ਚ। ਤੇ ਅੱਜ ਪਹਿਲਾਂ ਆਪਾਂ ਜਾਲੀ ਅੱਗ ਸੇਕਣ ਲੱਗੇ ਹੋਏ ਸੀਗੇ ਤੇ ਲੱਕੜਾਂ ਬਹੁਤ ਔਖੀਆਂ ਪਾੜੀਆਂ ਨੇ, ਤੇ ਦੇਖੋ ਲੱਕੜਾਂ ਦੇ ਵਿੱਚ ਇੰਨੀ ਮਿੱਟੀ ਨਿਕਲੀ ਆ।
ਕਿੰਨੇ ਨੇ ਲਾਈਕ?
ਗਾਇਸ, ਅਸੀਂ ਆਏ ਸੀ ਚੋਪਦਰਾਂ ਤੇ ਇੱਥੇ ਹੈਗਾ, ਇੱਥੇ ਕਰਿਆ ਸੀ kirtan ਇਸ ਗੁਰਦੁਆਰਾ ਸਾਹਿਬ ਤੇ ਭੋਗ ਪਾਇਆ ਸੀ ਇੱਥੇ। ਤੇ ਇਹ ਮਿਲੇ ਦੋ ਬੱਚੇ ਸਾਨੂੰ, ਬੋਬੋ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਕਿਵੇਂ ਹੋ?
ਵਧੀਆ ਬਾਬਾ ਜੀ, ਤੁਸੀਂ ਦੱਸੋ?
ਤੇ ਇਸ ਬੰਦੇ ਦਾ ਨਾਮ ਹੈਗਾ ਬੋਬੋ। ਬੋਬੋ ਕੀ ਆ ਯਾਰ, ਦੱਸ ਸਹੀ।
ਬੀਬੀ। ਬੋਬੋ।
ਬੋਬੋ, ਤੇ ਇਹਦਾ ਨਾਮ ਹੈਗਾ ਡੋਬੋ।
ਸਹਿਜ।
ਸਹਿਜ, ਸਹਿਜ। ਤੇ ਇਹ ਬੰਦਾ ਪੂਰਾ ਥੋੜਾ ਜਿਹਾ ਸ਼ਰਾਰਤੀ ਆ ਤੇ ਇਹ ਬੰਦਾ ਥੋੜਾ ਠੀਕ ਆ, ਪੜ੍ਹਨ ਨੂੰ ਵੀ ਹੁਸ਼ਿਆਰ ਲੱਗਦਾ। ਤੇ ਆਹ ਕਿਹੜੀ ਕਲਾਸ ਆ ਦੋਨਾਂ ਦੀ ਕਲਾਸ?
ਮੇਰੀ ਸੈਵਨਥ ਆ, ਸੈਕਿੰਡ ਹੈ ਮੇਰੀ ਸੈਕਿੰਡ।
ਇਹਦੀ ਸੈਕੰਡ ਆ ਤੇ ਇਹਦੀ ਸੈਵਨਥ ਆ।
ਸੈਵਨ।
ਚਲੋ ਮਿਲਦੇ ਆਪਾਂ ਫੇਰ ਅੱਗੇ। Okay okay guys,
Bye.
Okay guys, ਆਪਾਂ ਭੋਗ ਪਾ ਕੇ ਗੁਰਦੁਆਰਾ ਸਾਹਿਬ ਤੋਂ ਚੱਲ ਪਏ ਤੇ ਹੁਣ ਆਪਾਂ ਜਾਂਦੇ ਹਾਂ ਪਿੰਡ ਨੂੰ। ਇੱਧਰ ਨੂੰ ਮੁੜਨਾ ਜੀ ਹਨਾ? ਵੈਸੇ ਜਾਣਾ ਆਪਾਂ ਇੱਧਰ ਨੂੰ ਸੀਗਾ, ਇੱਧਰ ਬਣ ਰਹੀ ਆ ਸੜਕ ਤੇ ਮਸਾਂ ਸੜਕ ਬਣਨ ਲੱਗੀ ਆ, ਤੇ ਆਪਾਂ ਜਾਣਾ ਇੱਧਰ ਨੂੰ ਪਊਗਾ, ਥੋੜਾ ਇੱਧਰ ਨੂੰ ਗੇੜ ਪੈਂਦਾ।
ਲੱਖ ਦੀ ਆਡੋਰ ਸੌ ਲੱਗੇ ਪੱਤੀ ਨੂੰ ਘੈਂਟ ਆ।
ਗਾਈ ਆਇਆ ਸੀ ਭੂਆ ਦਾ ਮੁੰਡਾ ਤੇ ਲੱਗਿਆ ਪਤੰਗ ਚੜਾਉਣ, ਤੇ ਗੁੱਟ ਵੀ ਆਪਦਾ ਨਾਲ ਹੀ ਲੈ ਕੇ ਆਇਆ ਸਪੈਸ਼ਲ ਇਹ।
ਤੇ ਮੈਂ ਤੇ ਮਾਮੇ ਦਾ ਮੁੰਡਾ।
ਲੈ ਪਤੰਗ ਗੁੱਟ ਲੈਣਾ ਦੱਸ ਦੇ ਹੁਣ, ਲੈਣਾ ਪੈਸੇ
ਹਾਂ, ਲੈ ਲੈਣਾ। 600 ਰੁਪਏ ਦੇ ਦਾਂਗੇ, 650 ਰੁਪਇਆ।
ਲੈ ਦੇ। ਹੈਂ,
600, 650 ਰੁਪਏ ਦੇ ਦਾਂਗੇ, 690 ਰੁਪਏ।
ਉਹ ਟੈਪ ਦੇ।
ਟੇਪ ਟੂਪ ਹੈ ਨਹੀਂ ਸਾਡੇ ਕੋਲ।
ਇਉਂ ਵਰਜਨ ਅਦੇ ਮੇਰਾ।
ਗਾਇਸ, ਆਪਾਂ ਹੁਣ ਉਹ ਪਤੰਗ ਵੱਢਿਆ, ਦੇਖੋ ਉਹ ਜਾਂਦਾ, ਉਹ ਦੇਖੋ ਥੱਲੇ, ਉਹ ਜਾ ਮੇਰਾ ਪਤੰਗ ਤਾਂ ਉਹ ਸਿਰੇ ਲੱਗਿਆ, ਉਹ ਜਾਂਦਾ ਪਤੰਗ ਥੱਲੇ, ਉਹ ਉਹਦੇ ਥੱਲੇ ਟਾਵਰ ਕੰਨੀ, ਟਾਵਰ ਕੰਨੀ।
ਤੇਰਾ ਪਤੰਗ ਕਿੱਥੇ ਆ? ਕਿੱਥੇ ਜਾਂਦਾ ਹੈਂ?
ਗੁੱਟ ਖਾਲੀ ਹੋ ਗਿਆ ਹੈ।
ਗੁੱਟ ਖਾਲੀ ਵੀ ਕਰ ਲਿਆ ਨਾ ਲੈ ਦੱਸ।
ਫਾਈਟਰ ਦਾ ਗਾਇਸ, ਫਾਈਟਰ ਦਾ, ਫਾਈਟਰ ਦਾ।
ਆ ਟਿੱਡਾ ਜਿਹਾ ਹੀ ਨੀ ਮਾਨ। ਹੈਲੋ ਗਾਇਸ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਕੱਲ ਆਪਾਂ ਬਲੌਗ ਪਾਉਣਾ ਸੀਗਾ ਤੇ ਕੱਲ ਬਣਾ ਸੀ ਥੋੜਾ ਬਲੌਗ, 2-3 ਮਿੰਟ ਦਾ ਅਸੀਂ ਪਾਉਣ ਲੱਗੇ ਸੀਗੇ ਤੇ ਫਿਰ ਸੋਚਿਆ ਵੀ ਰਹਿਣ ਦੀ, ਥੋੜਾ ਥੋੜਾ ਹੀ ਬਣਿਆ ਸੀਗਾ। ਤੇ ਅੱਜ ਆਪਾਂ ਅਗਲੇ ਦਿਨ ਤੋਂ ਬਲੌਗ ਸਟਾਰਟ ਕਰ ਰਹੇ ਹਾਂ ਤੇ ਅੱਜ ਸ਼ਾਮ ਨੂੰ 7 ਵਜੇ ਬਲੌਗ ਆਪਾਂ ਪਾ ਦੇਣਾ। ਤੇ ਭੋਗ ਤੇ ਦੋ ਆਪਾਂ ਨੂੰ ਬੱਚੇ ਮਿਲੇ ਸੀ, ਉਹ ਉਹਨਾਂ ਨੇ ਫੋਨ ਵੀ ਕਰਿਆ, ਕਹਿੰਦਾ ਵੀਰੇ ਬਲੌਗ ਪਾ ਦੇ ਤੂੰ। ਤੇ ਮੈਂ ਕਿਹਾ ਵੀ ਅੱਜ ਥੋੜਾ ਬਣਿਆ ਤੇ ਕੱਲ ਨੂੰ ਆਪਾਂ ਪਾ ਦਾਂਗੇ, ਤੇ ਅੱਜ ਆਪਾਂ ਸ਼ਾਮ ਨੂੰ 7 ਵਜੇ ਪਾ ਦਾਂਗੇ। ਤੇ ਅੱਜ ਸਵੇਰੇ ਧੁੱਪ ਚੜ੍ਹ ਗਈ ਸੀ, ਜੱਸ ਨੇ ਕੱਪੜੇ ਧੋਤੇ ਤੇ ਸੂਰਜ ਐਨ ਵਧੀਆ ਚੜ੍ਹਿਆ ਹੋਇਆ।
ਦੇਖੋ ਸਵੇਰ। ਇਹ ਲੱਗੇ ਹੋਏ ਸੀ ਪਤੰਗ ਚੜਾਉਣ, ਰਾਮਨ, ਮਨਿੰਦਰ, ਦੀਪ ਲੱਗਾ ਹੋਇਆ। ਉਹ ਲੈ, ਉਹ ਇੰਨੀ ਕੁ ਡੋਰ ਰਹਿ ਗਈ ਬਸ।
ਹੋਰ।
ਇਹਨੇ ਕਰੀ ਹੋਊਗਾ ਤੂੰ।
ਉਹ ਲੜ ਆ ਗਿਆ।
ਇਹ ਨਹੀਂ ਹਟਦੇ ਅੱਜ। ਓਕੇ ਗਾਇਸ, ਅੱਜ ਦਾ ਬਲੌਗ ਆਪਾਂ ਇੱਥੇ ਹੀ ਕਰਦੇ ਆ ਸਮਾਪਤ ਤੇ ਮਿਲਦੇ ਆਪਾਂ ਅਗਲੇ ਬਲੌਗ ਦੇ ਵਿੱਚ।
ਓਏ ਫੜੀ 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 ਫੜੀ। ਧੰਨਵਾਦ, ਧੰਨਵਾਦ।